ਕੋਈ ਬੰਦਾ ਨਹੀਂ ਤੁਸੀਂ ਅੰਦਰ ਵੜਨ ਦਿੰਦੇ। ਨਹੀਂ ਵੜਨ ਦਿੰਦੇ।
ਸਹੀ ਗੱਲ ਹੈ।
ਚਾਬੀ ਕਿਹਦੇ ਕੋਲ? ਚਾਬੀ?
ਸ਼ੇਰ ਸਿੰਘ ਜੀ, ਬੜਾ ਧੱਕਾ ਹੁੰਦਾ ਪਿਆ ਜੀ।
ਖੋਲੋ ਜੰਦਰਾ, ਖੋਲੋ। ਲੋਕਾਂ ਨੇ ਕਾਗਜ਼ ਭਰਨੇ,
ਬਹੁਤ ਦਾਬੇ ਮਾਰਦੇ ਆ ਜੀ।
ਇਹ ਬੜਾ ਅੱਜ ਸਾਡੇ ਨਾਲ
ਅਸੀਂ ਸਰਬਸੰਮਤੀ ਕੀਤੀ ਇਹ ਤੋਂ।
ਮੈਡਮ, ਹੁਣੇ ਗੱਲ ਹੋ ਗਈ ਹੈ ਤੇ ਇਹਨਾਂ ਦਾ ਕੋਈ ਵੀ ਪੰਚਾਇਤ ਸੈਕਟਰੀ ਇੱਥੇ ਹਾਜ਼ਰ ਨਹੀਂ। ਉਹ ਤੁਹਾਡੇ ਇੱਥੋਂ ਦੇ ਐਮਐਲਏ ਨੇ ਬਾਹਰ ਕੱਢੇ ਹੋਏ ਵੀ ਤੁਸੀਂ ਕਿਸੇ ਨੇ ਜਾਣਾ ਨਹੀਂ। ਜਾਂ ਤਾਂ ਇਹਨਾਂ ਨੂੰ ਅੱਜ ਘਰਾਂ ਨੂੰ ਭੇਜਣਗੇ ਜਾਂ ਫਿਰ ਇਹ ਤੁਹਾਡੇ ਇੱਥੇ ਕਾਗਜ਼ ਲੈ ਕੇ ਤੁਹਾਡੀ ਫਾਈਲਾਂ ਕੰਪਲੀਟ ਕਰਨਗੇ। ਦੂਜੀ ਜਿਹੜੀ ਆਪਸ਼ਨ ਹੈ ਇਲੈਕਸ਼ਨ ਕਮਿਸ਼ਨ ਨੇ ਦਿੱਤੀ ਹੈ, ਉਹ ਵੀ ਤੁਸੀਂ ਅਡਾਪਟ ਕਰ ਲਓ। ਜਿਹੜੇ 50 ਰੁਪਏ ਦੇ ਐਫੀਡੇਵਿਟ ਤੇ ਤੁਸੀਂ ਸਵੈ ਪੱਤਰ ਦੇਣਾ ਹੈ, ਉਹਦੇ ਨਾਲ ਵੀ ਇਹ ਚੱਲ ਸਕਦਾ, ਹੋ ਜਾਏਗਾ। ਪਰ ਆ ਤੁਸੀਂ ਹੁਣ ਇੱਥੇ ਵੇਟ ਕਰ ਲਓ ਅੱਧੇ ਘੰਟੇ, ਏਡੀਸੀ ਇੱਥੇ ਹੁਣੇ ਆਉਣਾ। ਡੀਸੀ ਦੇ ਮੈਡਮ ਨੇ ਹੁਣੇ ਮੈਨੂੰ ਦੱਸਿਆ ਕਿ ਉਹਨਾਂ ਨੂੰ ਭੇਜਦਾ, ਇੱਥੇ ਕੰਮ ਚਾਲੂ ਹੋਏਗਾ। ਸਾਰੇ ਬੜੇ ਆਰਾਮ ਨਾਲ, ਲੜਾਈ ਹੁੱਲੜਬਾਜ਼ੀ ਕੋਈ ਹੋਰ ਨਹੀਂ ਕਰਨੀ। ਪਰ ਆਹ ਤਾਂ ਦੇਖੋ ਹਾਲਾਤ ਜਿਹੜੀ ਹੈ ਇਹ ਕੌਣ, ਦੇਖੋ ਅੱਜ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਦੀਆਂ ਧੱਜੀਆਂ ਉੱਡ ਰਹੀਆਂ।
ਬਿਲਕੁਲ, ਬਿਲਕੁਲ।
ਨੋਮੀਨੇਸ਼ਨ ਲੈਣ ਵਾਸਤੇ ਕੋਈ ਬਲਾਕ ਮਮਦੋਟ ਦੇ ਵਿੱਚ ਇੱਕ ਵੀ ਸੈਕਟਰੀ ਨਹੀਂ, ਕੋਈ ਬੀਡੀਪੀਓ ਨਹੀਂ, ਕੋਈ ਦੂਜੇ ਨਹੀਂ, ਕੋਈ ਅਫਸਰ ਨਹੀਂ ਜਿਨ੍ਹਾਂ ਨੇ ਇਹਦੀ ਜ਼ਿੰਮੇਵਾਰੀ ਹੈ। ਉਹ ਸਾਰੇ ਇੱਥੋਂ ਦੇ ਹਲਕਾ ਦੇ ਐਮਐਲਏ ਦੀਆਂ ਹਦਾਇਤਾਂ ਦੇ ਮੁਤਾਬਕ ਉਹਨਾਂ ਦੇ ਉਹ ਕਰ ਰਹੇ ਤੇ ਮੈਂ ਮੰਗ ਕਰਦਾ ਇਲੈਕਸ਼ਨ ਕਮਿਸ਼ਨ ਤੋਂ ਕਿ ਇਹੋ ਜਿਹੀ ਜਿਹੜੇ ਹੋਰ ਵੀ ਬਲਾਕਾਂ ਵਿੱਚ ਇਸ ਤਰ੍ਹਾਂ ਦੀ ਸਥਿਤੀ ਹੈ, ਉੱਥੇ ਰਿਪੋਰਟ ਲੈ ਕੇ ਇਹਨਾਂ ਸੈਕਟਰੀਆਂ ਨੂੰ ਘਰਾਂ ਨੂੰ ਭੇਜ ਦੇਣਾ ਚਾਹੀਦਾ। ਇਹਨਾਂ ਜਦੋਂ ਨੌਕਰੀ ਕਰਨਾ ਹੀ ਨਹੀਂ ਚਾਹੁੰਦੇ ਤੇ ਉਹ ਫਿਰ ਪੈਸੇ ਦੀ ਦਲਾਲੀ ਕਰ ਰਹੇ ਇਕੱਲੀ, ਉਹਨਾਂ ਬੰਦਿਆਂ ਨੂੰ ਘਰੇ ਕੱਢਣ। ਜੇ ਹੁਣ ਥੋੜ੍ਹੀ ਦੇਰ ਤੱਕ ਇਹ ਇੱਥੇ ਕੰਮ ਨਹੀਂ ਚਾਲੂ ਹੁੰਦਾ ਤਾਂ ਮੈਨੂੰ ਤੁਸੀਂ ਫੋਨ ਕਰਿਓ, ਮੈਂ ਗੁਰੂ ਸਾਹਿਬ ਹੀ ਇਹ ਸਥਿਤੀ ਹੈ, ਮੈਂ ਉੱਥੇ ਹੋ ਕੇ ਆ ਜਾਵਾਂਗਾ। ਤੇ ਅੱਜ ਜਿਹੜੀਆਂ ਸਾਰਿਆਂ ਦੀਆਂ ਸੈਕਟਰੀਆਂ ਦੀਆਂ ਜਿਹੜੀਆਂ ਲੋਕੇਸ਼ਨ ਹੈ, ਉਹ ਲੈ ਕੇ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ। ਇਹ ਤੁਹਾਡੇ ਕਾਗਜ਼ ਕੰਪਲੀਟ ਹੋ ਕੇ ਤੁਹਾਡੀਆਂ ਫਾਈਲਾਂ ਭਰੀਆਂ ਜਾਣਗੀਆਂ।
ਐਮਪੀ ਸਾਹਿਬ, ਅੰਦਰ ਗਏ ਹੋ?
ਅਸੀਂ ਹਾਂਜੀ?
ਕੀ ਗੱਲਬਾਤ ਹੋਈ? ਅੰਦਰ ਗਏ ਸੀਗੇ, ਕੀ ਗੱਲਬਾਤ
ਅੰਦਰ ਜੀ ਇੱਕ ਇਕੱਲਾ ਪੰਚਾਇਤ ਅਫਸਰ ਹੈ, ਦੋ ਚਾਰ ਮੁਲਾਜ਼ਮ ਹੈਗੇ, ਇੱਕ ਜੇਈ ਦੱਸਦੇ ਸੀ ਕਿ ਮੈਂ ਜੇਈ ਹਾਂ। ਇੱਕ ਵੀ ਪੰਚਾਇਤ ਸੈਕਟਰੀ ਇੱਥੇ ਹਾਜ਼ਰ ਨਹੀਂ। ਸਵੇਰ ਤੋਂ ਲੈ ਕੇ ਅੱਜ 2 ਵੱਜਣ ਵਾਲੇ ਹੋ ਗਏ ਹੈ ਤੇ ਅਜੇ ਤੱਕ ਕੋਈ ਵੀ ਇੱਥੇ ਸੈਕਟਰੀ ਨਹੀਂ ਆਇਆ ਜਿਨ੍ਹਾਂ ਨੇ ਚੁੱਲ੍ਹਾ ਟੈਕਸ ਦੇਣਾ ਹੈ, ਉਹਨਾਂ ਨੇ ਨੋ ਡਿਊ ਦੇਣਾ ਹੈ ਜਾਂ ਉਹਨਾਂ ਨੇ ਜੋ ਨੋ ਆਬਜੈਕਸ਼ਨ ਸਰਟੀਫਿਕੇਟ ਜਾਰੀ ਕਰਨਾ ਹੈ, ਅਜੇ ਤੱਕ ਕੋਈ ਨਹੀਂ। ਤੇ ਮੇਰੇ ਕੋਲ 1000 ਕੁ ਜਿਹੜਾ ਕੈਂਡੀਡੇਟ ਹੈ, ਉਹ ਇੱਥੇ ਬਾਹਰ ਗੇਟ, ਵੱਡੇ ਗੇਟ ਨੂੰ ਜਿਹੜਾ ਹੈ ਉਹ ਲੌਕ ਲੱਗਿਆ ਹੈ। ਔਰ ਇੱਥੇ ਸਾਰੇ ਦਰਵਾਜ਼ਿਆਂ ਨੂੰ ਜੰਦਰੇ ਲੱਗੇ ਹੋਏ ਕਿ ਕਿਸੇ ਨੂੰ ਅੰਦਰ ਨਹੀਂ ਜਾਣ ਦੇ ਰਹੇ। ਜੋ ਮੈਨੂੰ ਰਿਪੋਰਟ ਮਿਲੀ ਹੋਈ ਹੈ ਕਿ ਜੋ ਇੱਥੋਂ ਦਾ ਹਲਕੇ ਦਾ ਐਮਐਲਏ ਜੋ ਚਿੱਟ ਭੇਜਦਾ ਹੈ, ਉਹਦੀ ਉਹ ਫਾਈਲ ਕਿਤੇ ਆਸੋਂ ਪਾਸੋਂ ਲੈ ਕੇ ਉਹ ਕਰ ਰਿਹਾ ਹੈ। ਦੂਜਿਆਂ ਨੂੰ ਸਾਰਿਆਂ ਨੂੰ ਜਿਹੜਾ ਉਹ ਵਾਪਸ ਪਏ ਹੋਏ। ਹਾਂਜੀ, ਹਾਂ, ਨਹੀਂ, ਕੋਈ ਗੱਲ ਨਹੀਂ, ਆਉਣਗੇ, ਆਉਣਾ ਹੀ ਹੈ। ਤੇ ਤੁਸੀਂ ਇੱਥੇ ਰਹਿਣਾ ਹੈ ਆਰਾਮ ਨਾਲ, ਤੁਸੀਂ ਕੋਈ ਲੜਾਈ ਝਗੜਾ ਨਹੀਂ ਕਰਨਾ। ਵਾਰੀ ਵਾਰੀ ਜਿਵੇਂ ਜਿਵੇਂ ਜਿਹਨੂੰ ਬੁਲਾਉਂਦੇ ਆ, ਉਹ ਵਾਰ-ਵਾਰ ਜਾ ਕੇ ਆਪਦੀਆਂ ਜਿਹੜੀਆਂ ਫਾਈਲਾਂ ਉਹ ਭਰ।
ਐਮਪੀ ਸਾਹਿਬ ਧਿਆਨ।